ਭਾਰਤ ਅਤੇ ਇੰਗਲੈਂਡ ਵਿਚਾਲੇ ਖੇਡੇ ਗਏ ਸੀਰੀਜ਼ ਦੇ ਚੌਥੇ ਟੈਸਟ 'ਚ ਭਾਰਤੀ ਟੀਮ ਨੇ ਬਾਜ਼ੀ ਮਾਰੀ ਹੈ। ਭਾਰਤੀ ਟੀਮ ਨੇ ਚੌਥੇ ਦਿਨ ਇੰਗਲੈਂਡ ਖਿਲਾਫ ਦੋ ਸੌ ਇਕੱਤੀ ਰਨ ਦੀ ਲੀਡ ਹਾਸਲ ਕਰਨ ਦੇ ਬਾਅਦ ਇੰਗਲੈਂਡ ਦੂਜੀ ਪਾਰੀ ਵਿੱਚ ਇੱਕ ਸੌ ਪਚਾਨਵੇਂ ਰਨ ਤੇ ਆਲ ਆਊਟ ਕਰ ਦਿੱਤਾ। ਟੀਮ ਇੰਡੀਆ ਨੇ ਇੱਕ ਪਾਰੀ ਤੇ ਛੱਤੀ ਰਨ ਦੇ ਫਰਕ ਨਾਲ ਮੈਚ ਆਪਣੇ ਨਾਮ ਕਰ ਲਿਆ। ਭਾਰਤ ਨੇ ਸੀਰੀਜ਼ ਦੇ ਵਿੱਚ ਤਿੰਨ ਸਿਫਰ ਦੀ ਲੀਡ ਹਾਸਲ ਕਰ ਲਈ ਹੈ। ਅਸ਼ਵਿਨ ਨੇ ਮੁੰਬਈ ਟੈਸਟ ਦੀਆਂ ਦੋਵੇਂ ਪਾਰੀਆਂ 'ਚ ਕੁੱਲ ਬਾਰਾਂ ਵਿਕਟ ਆਪਣੇ ਨਾਮ ਕੀਤੇ ਨੇ। ਦੂਜੀ ਪਾਰੀ 'ਚ ਹਾਸਲ ਕੀਤੇ ਛੇ ਵਿਕਟਾਂ ਦਾ ਕਾਰਨਾਮਾ ਅਸ਼ਵਿਨ ਦੇ ਕਰੀਅਰ ਦਾ ਚੌਵੀਵਾਂ ਪੰਜ ਵਿਕਟ ਹਾਸਲ ਕਰਨ ਦਾ ਮੌਕਾ ਹੈ। ਇਸ ਦੇ ਨਾਲ ਹੀ ਅਸ਼ਵਿਨ ਨੇ ਰਿਕਾਰਡ ਲਿਸਟ ਵਿੱਚ ਕਪਿਲ ਦੇਵ ਨੂੰ ਪਿੱਛੇ ਛੱਡ ਦਿੱਤਾ ਹੈ। ਅਸ਼ਵਿਨ ਤੋਂ ਉੱਤੇ ਸਿਰਫ ਦੋ ਗੇਂਦਬਾਜ਼ਾਂ ਦਾ ਨਾਮ ਹੈ। ਕੁੰਬਲੇ ਤੇ ਹਰਭਜਨ ਸਿੰਘ ਨੇ ਅਸ਼ਵਿਨ ਤੋਂ ਵੱਧ ਵਾਰ ਇਹ ਕਮਾਲ ਕੀਤਾ ਹੈ। ਕੁੰਬਲੇ ਨੇ ਪੈਂਤੀ ਵਾਰ ਪੰਜ ਵਿਕਟ ਹਾਸਲ ਕੀਤੇ ਨੇ, ਜਦਕਿ ਭੱਜੀ ਨੇ ਕਾਰਨਾਮਾ ਪੱਚੀ ਵਾਰ ਕਰਕੇ ਵਿਖਾਇਆ ਹੈ। ਭਾਰਤੀ ਕਪਤਾਨ ਵਿਰਾਟ ਕੋਹਲੀ ਨੇ ਇੰਗਲੈਂਡ ਤੇ ਆਪਣੀ ਟੀਮ ਦੀ ਜਿੱਤ ਨੂੰ ਹਾਲ ਦੇ ਸਮੇਂ ਸਭ ਤੋਂ ਪਿਆਰੀ ਜਿੱਤ ਦੱਸਿਆ। ਮੈਚ ਮਗਰੋਂ ਕੋਹਲੀ ਨੇ ਕਿਹਾ, ਵਿਸ਼ੇਸ਼ ਅਹਿਸਾਸ ਹੈ। ਕੋਹਲੀ ਮੁਤਾਬਕ ਭਾਰਤ ਦੀ ਪਹਿਲੀ ਪਾਰੀ 'ਚ ਬੜ੍ਹਤ ਤੋਂ ਉਹਨਾਂ ਨੂੰ ਪਤਾ ਸੀ ਕਿ ਜਿੱਤ ਲਗਭਗ ਤੈਅ ਹੈ। ਅੱਜ ਟੀਮ ਇੰਡੀਆ ਦੇ ਸਿਕਸਰ ਕਿੰਗ ਯੁਵਰਾਜ ਸਿੰਘ ਦਾ ਜਨਮ ਦਿਨ ਹੈ। ਯੁਵਰਾਜ ਸਿੰਘ ਅੱਜ ਪੈਂਤੀ ਸਾਲਾਂ ਦੇ ਹੋ ਗਏ ਨੇ। ਯੁਵੀ ਨੇ ਆਪਣੇ ਓਡੀਆਈ ਕਰੀਅਰ ਦਾ ਡੈਬਿਊ ਸਾਲ ਦੋ ਹਜ਼ਾਰ ਦੇ ਵਿੱਚ ਕੀਤਾ ਸੀ। ਯੁਵੀ ਨੇ ਤੀਹ ਨਵੰਬਰ ਨੂੰ ਅਦਾਕਾਰਾ ਹੇਜ਼ਲ ਕੀਚ ਦੇ ਨਾਲ ਵਿਆਹ ਰਚਾਇਆ ਸੀ ਅਤੇ ਇਹੀ ਉਹਨਾਂ ਦੇ ਜਨਮ ਦਿਨ ਦਾ ਸਭ ਤੋਂ ਖਾਸ ਤੋਹਫ਼ਾ ਹੈ। ਜੂਨੀਅਰ ਵਿਸ਼ਵ ਕੱਪ ਹਾਕੀ ਟੂਰਨਾਮੈਂਟ ਵਿੱਚ ਅੱਜ ਭਾਰਤ ਦੱਖਣੀ ਅਫਰੀਕਾ ਵਿਰੁੱਧ ਖੇਡਣ ਉਤਰੇਗਾ, ਜਿਸ ਦੌਰਾਨ ਕੁਆਟਰ ਫਾਈਨਲ ਦੀ ਲਾਈਨਅਪ ਨੂੰ ਲੈ ਕੇ ਸਮੀਕਰਨ ਵੀ ਦਿਮਾਗ 'ਚ ਰਹਿਣਗੇ। ਇਸ ਤੋਂ ਪਹਿਲਾਂ ਭਾਰਤ ਆਪਣੇ ਦੋਵੇਂ ਮੈਚ ਜਿੱਤ ਚੁੱਕਿਆ ਹੈ।